ਪੰਜਾਬ ਦੀ ਭਗਵੰਤ ਮਾਨ ਸਰਕਾਰ ਲੋਕਾਂ ਨੂੰ ਕਿਵੇਂ ਵਧੀਆ ਸਾਫ਼ ਸੁਥਰੇ ਤਰੀਕੇ ਦੇ ਨਾਲ ਕਰਪਸ਼ਨ ਫ੍ਰੀ ਪ੍ਰੈਕਟਿਸਿਸ ਤੋਂ ਔਰ ਬਿਨਾਂ ਖੱਜਲ ਖੁਆਰੀ ਤੋਂ ਲੋਕਾਂ ਨੂੰ ਘਰ ਬੈਠਿਆਂ ਸਰਵਿਸਿਜ਼ ਦਿੱਤੀਆਂ ਜਾਣ, ਇਹਦੇ ਲਈ ਬਹੁਤ ਵੱਡੇ ਸਟੈਪਸ ਨੇ ਜਿਹੜੇ ਉਹ ਪੰਜਾਬ ਸਰਕਾਰ ਨੇ ਲਏ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ। ਡਿਪਾਰਟਮੈਂਟ ਨੇ, ਗੁੱਡ ਗਵਰਨੈਂਸ ਐਂਡ IT ਨੇ ਇੱਕ ਪ੍ਰਾਈਵੇਟ ਕੰਪਨੀ ਦੇ ਨਾਲ, ਈ ਕਨੈਕਟ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ ਦੇ ਨਾਲ ਅਸੀਂ ਐਮਓਯੂ ਸਾਈਨ ਕੀਤਾ। ਪੰਜ ਸਾਲ ਦਾ ਐਗਰੀਮੈਂਟ ਹੈ ਔਰ ਤੇਰਾਂ ਕਰੋੜ ਰੁਪਏ ਦਾ ਇਹ ਐਗਰੀਮੈਂਟ ਹੈ, ਜਿਸ ਦਾ ਮਕਸਦ ਇਹ ਹੋਏਗਾ ਕਿ ਲੋਕਾਂ ਨੂੰ ਘਰ ਬੈਠਿਆਂ ਸਮੇਂਬੱਧ ਤਰੀਕੇ ਦੇ ਨਾਲ ਸਰਵਿਸਿਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾ ਸਕਣ। ਮਲਟੀਪਲ ਡਿਪਾਰਟਮੈਂਟਸ ਤੋਂ ਲੋਕਾਂ ਨੇ ਸਰਵਿਸ ਲੈਣੀ ਤੇ ਥਾਂ ਥਾਂ ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਉਹ ਕਰਨੀ ਪੈਂਦੀ ਸੀਗੀ। ਹੁਣ ਇਸ ਐਮਓਯੂ ਦੇ ਨਾਲ ਇਹੋ ਜਿਹੀ ਰੈਵੋਲਿਊਸ਼ਨ ਆਉਣ ਜਾ ਰਹੀ ਹੈ ਕਿ ਜਿੱਥੇ ਕਨੈਕਟ ਪੋਰਟਲ ਹੁਣ ਮਹਿਜ਼ ਦੋ ਸੌ ਛੱਤੀ ਸਰਵਿਸਿਜ਼ ਪ੍ਰੋਵਾਈਡ ਕਰਦਾ, ਤੇ ਹੁਣ ਇਹਦੇ ਨਾਲ ਜਿੰਨੀਆਂ ਰਾਈਟ ਟੂ ਸਰਵਿਸ ਐਕਟ ਦੇ ਵਿੱਚ ਅੱਠ ਸੌ ਅਠਤਾਲੀ ਸਰਵਿਸਿਜ਼ ਨੇ, ਇਹ ਸਾਰੀਆਂ ਉਹਦੇ ਅੰਡਰ ਆ ਜਾਣਗੀਆਂ। ਔਰ ਬੰਦੇ ਨੇ ਇੱਕ ਵਾਰੀ ਇੱਕ ਵਾਰੀ ਸਰਕਾਰ ਕੋਲ ਜਾਣਾ, ਕਿਸੇ ਵੀ ਕੰਮ ਜਾਊਗਾ, ਉਹਦੇ ਡਾਕੂਮੈਂਟਸ ਨੇ ਉਹ ਉੱਥੇ ਪਰਮਾਨੈਂਟਲੀ ਸਟੋਰ ਹੋ ਜਾਣਗੇ। ਉਸ ਤੋਂ ਬਾਅਦ ਕੰਮ ਪੇਪਰਲੈਸ ਹੋਏਗਾ। ਬੰਦੇ ਨੂੰ ਉਸ ਤੋਂ ਬਾਅਦ ਦੂਜੀ ਵਾਰੀ ਜੇ ਸਰਵਿਸ ਲੈਣ ਜਾਣਾ ਹੈ ਤਾਂ ਕਾਗਜ਼ ਲੈ ਕੇ ਜਾਣ ਦੀ ਲੋੜ ਨਹੀਂ, ਉਹੀ ਡਾਕੂਮੈਂਟ ਨੇ ਜਿਹੜੇ ਉਹ ਸਟੋਰ ਹੋ ਜਾਣਗੇ ਤੇ ਫਿਰ ਬੰਦਾ ਜਿਹੜੇ ਵੀ ਮਹਿਕਮੇ ਦੇ ਵਿੱਚ ਜਾਊਗਾ ਸਰਵਿਸ ਲੈਣ ਦੇ ਲਈ, ਉਸ ਮਹਿਕਮੇ ਦੇ ਵਿੱਚੋਂ ਆਪੇ ਉਹ ਡਾਕੂਮੈਂਟ ਨੇ ਜਿਹੜੇ ਆਟੋਮੈਟਿਕਲੀ, ਕਿਉਂਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਹੈ ਇਹ ਸਾਰਾ ਮੈਕੈਨਿਜ਼ਮ, ਆਪਣੇ ਆਪ ਉਹਨਾਂ ਨੂੰ ਪ੍ਰੀ ਚੈੱਕ ਕਰੇਗਾ, ਸਕੈਨ ਕਰੇਗਾ। ਜੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਹ ਵੀ ਪਹਿਲੀ ਵਾਰ ਦੇ ਵਿੱਚ ਹੀ ਕੰਪਲੀਟ ਹੋ ਜਾਣੀ ਹੈ ਤੇ ਉਹਨਾਂ ਨੂੰ ਆਟੋ ਫਿਲ ਹੈ ਜਿਹੜਾ, ਜੇ ਸਪੋਜ਼ ਅੱਜ ਬੰਦਾ ਇਹ ਸਰਵਿਸ ਲੈਣ ਗਿਆ ਤੇ ਜਦੋਂ ਇੱਕ ਵਾਰੀ ਡਾਕੂਮੈਂਟ ਸਰਕਾਰ ਕੋਲੇ ਆ ਗਏ, ਉਹ ਯੂਨੀਫਾਈਡ ਪੋਰਟਲ ਇਸ ਤਰੀਕੇ ਦੇ ਨਾਲ ਹੋਏਗਾ ਕਿ ਬਾਕੀ ਕਿਸੇ ਮਹਿਕਮੇ ਦੇ ਵਿੱਚ ਦੁਬਾਰਾ ਜਦੋਂ ਸਰਵਿਸ ਲੈਣ ਲਈ ਜਾਊਗਾ ਤੇ ਉਹਨੂੰ ਕਾਗਜ਼ ਲੈ ਕੇ ਜਾਣ ਦੀ ਲੋੜ ਨਹੀਂ। ਯੂਆਈਡੀ ਨੰਬਰ ਕ੍ਰੀਏਟ ਹੋਇਆ ਹੋਏਗਾ, ਉਹ ਆਏਗਾ ਤੇ ਸਾਰੇ ਦੇ ਸਾਰੇ ਉਹਦੀ ਇਨਫੋਰਮੇਸ਼ਨ ਹੈ ਜਿਹੜੀ ਉਹ ਕਲੈਕਟ ਕਰਕੇ ਉਹ ਸਰਵਿਸ ਉਹਨੂੰ ਘਰ ਬੈਠਿਆਂ ਬੱਝਵੇਂ ਦਿਨਾਂ ਦੇ ਵਿੱਚ ਮਿਲ ਜੇਗੀ। ਇਹ ਸਾਰੀਆਂ ਸਰਵਿਸਿਜ਼ WhatsApp ਤੇ ਅਵੇਲੇਬਲ ਹੋਣਗੀਆਂ, ਚੈਟਬੋਟ ਬਣਾਇਆ ਉਹਦੇ ਅਵੇਲੇਬਲ ਹੋਣਗੀਆਂ, ਐਪ ਦੇ ਉੱਪਰ ਅਵੇਲੇਬਲ ਹੋਣਗੀਆਂ, ਵੈਬਸਾਈਟ ਹੈ ਜਿਹੜੀ ਉਹਦੇ ਉੱਪਰ ਅਵੇਲੇਬਲ ਹੋਣਗੀਆਂ, ਡੋਰ ਸਟੈਪ ਔਰ ਸੇਵਾ ਕੇਂਦਰ ਦੇ ਉੱਪਰ ਤਾਂ ਹੋਣਗੀਆਂ ਹੋਣਗੀਆਂ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਨਵੀਂ ਰੈਵੋਲਿਊਸ਼ਨ ਹੈ ਜਿਹੜੀ ਉਹ ਸਰਵਿਸ ਡਿਲੀਵਰੀ ਮਕੈਨਿਜ਼ਮ ਦੇ ਵਿੱਚ ਪੰਜਾਬ ਦੇ ਵਿੱਚ ਆਉਣ ਜਾ ਰਹੀ ਹੈ, ਜਿੱਥੇ ਕਿਸੇ ਦਫ਼ਤਰ ਦੇ ਵਿੱਚ ਜਾ ਕੇ ਬੰਦੇ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਸੋ ਇਸ ਮਾਈਲਸਟੋਨ ਦੇ ਲਈ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ ਐਡਵਾਂਸ ਦੇ ਵਿੱਚ ਮੁਬਾਰਕਾਂ।